ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜੀਰਾ ਅੱਜ ਸੈਕ- ਕਾਂਗਰਸੀਆਂ ਦੇ ਨਾਲ ਮਿਲ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪਹੁੰਚੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕੁਲਬੀਰ ਸਿੰਘ ਜੀਰਾ, ਗੁਰਮੀਤ ਸਿੰਘ ਰਾਣਾ, ਡੈਨੀ, ਜਸਬੀਰ ਸਿੰਘ ਡਿੰਪਾ, ਇਸ ਤੋਂ ਇਲਾਵਾ ਹੋਰ ਕਾਂਗਰਸੀ ਆਗੂ ਉਹਨਾਂ ਦੇ ਨਾਲ ਨੇ। ਸੋ ਇਹ ਸਾਰੇ ਕਾਂਗਰਸੀ ਮਿਲ ਕੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਨੇ ਔਰ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਖਡੂਰ ਸਾਹਿਬ ਹਲਕੇ ਤੋਂ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਨਗੇ। ਮੈਂ ਦੱਸਣਾ ਚਾਹਾਂਗਾ, ਕੁਲਬੀਰ ਸਿੰਘ ਜੀਰਾ ਨੂੰ ਉਮੀਦਵਾਰ ਵਜੋਂ congress ਪਾਰਟੀ ਨੇ ਉਤਾਰਿਆ ਹੈ। ਕੁਲਬੀਰ ਸਿੰਘ ਜੀਰਾ ਦੇ ਨਾਲ ਸੈਂ- ਦੂਸਰੇ ਕਾਂਗਰਸੀ ਸਾਰੇ ਪਹੁੰਚੇ ਨੇ। ਗੁਰਮੀਤ ਸਿੰਘ ਰਾਣਾ, ਜਸਬੀਰ ਸਿੰਘ ਡਿੰਪਾ, ਡੈਨੀ ਪਹਾੜਾ ਤੋਂ ਇਲਾਵਾ ਹੋਰ ਵੀ ਜਿਹੜੇ ਕਾਂਗਰਸੀ ਆਗੂ ਨੇ ਉਹ ਇੱਥੇ ਪਹੁੰਚੇ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ।
ਅੱਜ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਕਿ congress ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਹੈ ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਹੀ ਹਲਕਿਆਂ ਦੇ ਇੰਚਾਰਜ ਸਾਹਿਬਾਨ ਅੱਜ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਕਰਨ ਲਈ ਅੱਜ ਸਾਰੇ ਨਤਮਸਤਕ ਹੋਏ ਹਾਂ ਔਰ ਗੁਰੂ ਸਾਹਿਬ ਅੱਗੇ ਇਹ ਅਰਦਾਸ ਬੇਨਤੀ ਕੀਤੀ ਹੈ ਕਿ ਹਮੇਸ਼ਾ ਹੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਣਾ।
ਜ਼ੀਰਾ ਸਾਹਿਬ, ਮੁਕਾਬਲਾ ਕੀ ਸਮਝਦੇ ਜੇ ਖਡੂਰ ਸਾਹਿਬ ਹਲਕੇ ਦੀ ਗੱਲ ਕਰੀਏ?
ਬਲਬੀਰ ਗੋਲਡੀ ਦੇ ਅਸਤੀਫੇ ਨੂੰ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਆ, ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹੀ ਪਾਰਟੀ ਨੇ ਕਿਰਪਾ ਕੀਤੀ ਹੈ ਔਰ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ ਜਿਹੜਾ ਕਿ ਉਹ election ਲੜਾਂਗੇ ਔਰ ਜਿੱਤ ਕੇ ਜਿਹੜਾ ਕਿ ਇਹ ਸੀਟ congress ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜ਼ੀਰਾ ਸਾਹਿਬ, ਪੰਥਕ ਹਲਕਾ ਕਿਹਾ ਜਾਂਦਾ ਹੈ, ਅ, ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ 'ਚ ਉਤਰਿਆ, ਕਿਸ ਤਰ੍ਹਾਂ ਦੇਖਦੇ ਹੋ?
ਵਿਰਸਾ ਸਿੰਘ ਵਲਟੋਹਾ ਵੀ ਚੈਲੰਜ ਦੇ ਰਹੇ, ਤੁਸੀਂ ਕੀ ਮੰਨਦੇ ਹੋ ਕਿ?
ਗੱਲ ਇਹ ਹੈ ਕਿ ਅੱਜ ਆਪਾਂ ਗੁਰੂ ਘਰ ਖੜ੍ਹੇ ਹਾਂ, ਇਸ ਤੋਂ ਬਾਅਦ ਚੋਣ ਮੈਦਾਨ ਦੇ ਵਿੱਚ ਆਪਾਂ ਸਾਰੀਆਂ ਹੀ ਗੱਲਾਂ ਕਰਨੀਆਂ। ਔਰ ਜਿਹੜੀ ਤੁਸੀਂ ਪੰਥਕ ਦੀ ਗੱਲ ਕਰਦੇ ਹੋ, congress ਪਾਰਟੀ ਨੇ ਵੀ ਪੰਥਕ ਚਿਹਰਾ ਭੇਜਿਆ। ਮੇਰੇ ਦਾਦਾ ਜੀ ਜਥੇਦਾਰ ਗੁਰਦੀਪ ਸਿੰਘ ਜੀ, ਜੋ ਕਿ ਸਤਾਈ ਸਾਲ ਮੈਂਬਰ ਐਸ ਜੀ ਪੀ ਸੀ ਰਹੇ, ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਜਿਨ੍ਹਾਂ ਬਾਰੇ ਸਾਰੇ ਜਾਣਦੇ ਹੋ, ਔਰ ਗੁਰਸਿੱਖ ਤੇ ਪੰਥਕ ਪਰਿਵਾਰ ਹੈ। ਬਾਕੀ ਅੱਗੇ ਸੰਗਤਾਂ 'ਚ ਜਾਵਾਂਗੇ, ਜਾ ਕੇ ਜਿਹੜੀਆਂ ਸਾਡੀਆਂ ਪਾਰਟੀ ਦਾ ਸੁਨੇਹਾ ਹੈ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਘਰ ਘਰ ਤੱਕ ਪਹੁੰਚਾਵਾਂਗੇ ਔਰ ਤਾਂ ਕਿ ਉਹ ਲੋਕਾਂ ਤੱਕ ਪਹੁੰਚ ਸਕੇ ਔਰ ਲੋਕਾਂ ਦੀ ਗੱਲ ਜਿਹੜੀ ਆ ਉਹ ਤਾਂ ਹੀ ਪਾਰਲੀਮੈਂਟ 'ਚ ਜਾ ਕੇ ਰੱਖ ਸਕਦੇ ਹਾਂ ਕਿ ਜੇ ਇੱਥੋਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਔਰ ਲੋਕਾਂ ਦੇ ਜਿੰਨੇ ਵੀ ਮਸਲੇ ਨੇ, ਚਾਹੇ ਕੋਈ ਕਿਸਾਨੀ ਦਾ ਮਸਲਾ ਹੈ, ਚਾਹੇ ਕੋਈ ਵਪਾਰੀਆਂ ਦਾ ਮਸਲਾ ਹੈ, ਚਾਹੇ ਕੋਈ ਜਿਵੇਂ ਕਿ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜਿਹਦੇ ਨਾਲ ਹੀ ਭਾਈ ਸਾਹਿਬ ਲੱਗ ਗਿਆ, ਗੁਰੂ ਦਾ ਬਾਣਾ ਪਾ ਲਿਆ, ਮੈਂ ਹਮੇਸ਼ਾ ਸਤਿਕਾਰ ਕਰਦਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਉਦੋਂ ਵੀ ਜਦੋਂ ਉਹਨਾਂ ਤੇ ਐਨ ਐਸ ਏ ਲੱਗੀ ਤਾਂ ਮੈਂ ਉਦੋਂ ਵੀ ਇਸ ਗੱਲ ਦਾ ਵਿਰੋਧ ਕੀਤਾ। ਮੈਂ ਉਦੋਂ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਗਲਤ ਕੰਮ ਹੋ ਰਿਹਾ, ਕਿਉਂਕਿ ਪਹਿਲਾਂ ਜਦੋਂ ਵੀ ਅੰਗਰੇਜ਼ਾਂ ਦਾ ਰਾਜ ਰਿਹਾ ਤਾਂ ਉਦੋਂ ਤੁਸੀਂ ਵੇਖਿਆ ਕਿ ਅੰਗਰੇਜ਼ ਹਮੇਸ਼ਾ ਸਿੱਖਾਂ ਨੂੰ ਕਾਲੇ ਪਾਣੀ ਦੀਆਂ ਜੇਲ੍ਹਾਂ 'ਚ ਭੇਜਦੇ ਸੀ। ਔਰ ਇਹ ਸਰਕਾਰ ਨੇ ਵੀ ਜੋ ਕੁਝ ਕੀਤਾ ਤੁਸੀਂ ਵੇਖਿਆ ਕਿ ਡਿਬਰੂਗੜ੍ਹ ਜਿਹੜਾ ਕਿ ਭੇਜਿਆ ਗਿਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਹਾਂ ਔਰ ਲੋਕਾਂ ਦੇ ਵਿੱਚ ਜਿਹੜੇ ਵੀ ਸਾਡੇ ਜਿਹੜੇ ਮੁੱਦੇ ਨੇ ਔਰ ਜਿਹੜੇ ਲੋਕਾਂ ਦੀਆਂ ਜੋ ਸਾਡੇ ਤੱਕ ਜੋ ਪਹੁੰਚੀਆਂ ਨੇ ਕਿ ਸਾਡੇ ਏਰੀਏ ਦੇ ਵਿੱਚ ਜਿਵੇਂ ਬਹੁਤ ਵੱਡੀ ਇੱਕ ਮੰਗ ਆ, ਕਿਉਂਕਿ ਅੱਜ ਜੇ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੁੱਲ੍ਹ ਜਾਵੇ ਤਾਂ ਮੈਂ ਗੱਲ ਕਹਿਣਾ ਕਿ ਉਹ ਬਹੁਤ ਹੀ ਵੱਡੀ ਗੱਲ ਹੋਵੇਗੀ। ਔਰ ਦੂਜੀ ਗੱਲ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅੱਜ ਅਸੀਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਹਾਂ ਔਰ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਜੇ ਚੱਲੀਏ ਤੇ congress ਪਾਰਟੀ ਚੱਲੀਏ, ਕਿਉਂਕਿ ਇੱਕ ਗੁਲਦਸਤਾ ਹੈ ਫੁੱਲਾਂ ਦਾ, ਇੱਕ ਗੁਲਦਸਤਾ ਫੁੱਲਾਂ ਦਾ ਜਿਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਫੁੱਲ ਆ ਔਰ ਉਹਦੀ ਜਿਹੜੀ ਮਹਿਕ ਆ, ਸੁਗੰਧ ਆ, ਅਲੱਗ-ਅਲੱਗ ਆ। ਔਰ ਉਸ ਗੁਲਦਸਤੇ ਨੂੰ ਇਸੇ ਤਰ੍ਹਾਂ ਹੀ ਖਿੜਿਆ ਰੱਖਣ ਲਈ ਅੱਜ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ।
ਜੀਰਾ ਸਾਹਿਬ, ਦਲਵੀਰ ਗੋਲਡੀ ਦੇ ਅਸਤੀਫੇ ਨਾਲ ਕੀ ਕਹਿਣਾ ਚਾਹੋਗੇ?
ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਬੜੇ ਤੰਜ ਕੱਸੇ ਜਾ ਰਹੇ ਨੇ ਤੁਹਾਡੇ ਉੱਪਰ।
ਅੱਜ ਆਪਾਂ ਇੱਥੇ ਨਤਮਸਤਕ ਹੋਣਾ ਆ, ਇਹ ਆਪਾਂ ਬਾਅਦ 'ਚ ਵੀ ਗੱਲ ਕਰ ਸਕਦੇ ਹਾਂ।
ਜ਼ੀਰਾ ਸਾਹਿਬ, ਪੰਜਾਬ ਸਰਕਾਰ ਦਾਅਵਾ ਕਰਦੀ ਤੇਰਾਂ ਜ਼ੀਰੋ ਦਾ, ਅ, ਲਾਲਜੀਤ ਸਿੰਘ ਭੁੱਲਰ ਵੀ ਜਿਹੜਾ ਚੋਣ ਪ੍ਰਚਾਰ ਲਗਾਤਾਰ ਕਰ ਰਹੇ ਆ।
ਮੈਂ ਤਾਂ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਕਿਉਂਕਿ ਪਵਿੱਤਰ ਸਥਾਨ ਤੇ ਖੜ੍ਹੇ ਹਾਂ, ਔਰ ਮੈਂ ਇਹ ਬੇਨਤੀ ਕਰਦਾ ਕਿ ਇਸ ਤੋਂ ਬਾਅਦ ਜਿਹੜੇ ਤੀਹ ਇਕੱਤੀ ਦਿਨ ਨੇ ਆਪਾਂ ਸਾਰਾ ਕੁਝ ਹੀ ਪਤਾ ਲੱਗਣਾ, ਔਰ ਲੋਕਾਂ ਨੂੰ ਵੀ ਪਤਾ ਹੈ ਕਿ ਤੇਰਾਂ ਜ਼ੀਰੋ ਕੀ ਆ ਜਾਂ ਕਿਹਨੂੰ ਜ਼ੀਰੋ ਆਉਣੀ ਹੈ, ਕਿਹਨੂੰ ਤੇਰਾਂ ਆਉਣੀ ਹੈ। ਇਹ ਸਾਰਾ ਫੈਸਲਾ ਜਿਹੜਾ ਲੋਕਾਂ ਨੇ ਕਰਨਾ ਹੈ। ਇਹ ਫੈਸਲਾ ਨਾ ਤਾਂ ਕਿਸੇ ਸਰਕਾਰ ਦੇ ਹੱਥ 'ਚ ਆ, ਨਾ ਕਿਸੇ ਮੰਤਰੀ ਦੇ ਹੱਥ 'ਚ ਆ, ਔਰ ਵੋਟ ਪਾਉਣਾ ਔਰ election ਲੜਨਾ ਹਰ ਇੱਕ ਦਾ ਹੱਕ ਆ। ਇਸ ਕਰਕੇ ਹਰੇਕ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝ ਰਿਹਾ।
ਜ਼ੀਰਾ ਸਾਹਿਬ, ਅਕਾਲੀ ਦਲ ਦੇ ਉਮੀਦਵਾਰ ਤੁਹਾਡੇ ਕੱਦ ਨੂੰ ਲੈ ਕੇ ਬੜਾ ਤੰਜ ਕੱਸਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਗੱਲ ਇਹ ਆ ਕਿ ਕੱਦ ਨੂੰ ਲੈ ਕੇ ਤਾਂ ਮਜੀਠੀਆ ਵੀ ਬੜਾ ਤੰਜ ਕੱਸਦਾ ਸੀ, ਪਰ ਵੇਖ ਲਓ ਰਾਤ ਨੂੰ ਨੀਂਦ ਨਹੀਂ ਆਉਂਦੀ, ਜੀਰਾ ਰਾਤ ਨੂੰ ਵੀ ਸੁਪਨੇ 'ਚ ਆਉਂਦਾ। ਮੈਂ ਅੱਜ ਇੱਥੇ ਕੋਈ ਗੱਲ ਨਹੀਂ ਸੀ ਕਰਨੀ, ਔਰ ਸਿਰ ਵਿਰਸਾ ਸਿੰਘ ਵਲਟੋਹਾ ਜੀ ਦੀ ਤੇ ਇੱਕ ਐਫ ਆਈ ਆਰ ਅਜੇ ਮੇਰੇ ਕੋਲ ਹੈਗੀ ਆ, ਉਹ ਕੱਲੀ ਦੇਤੀ ਤੇ election 'ਚ ਇਹਨਾਂ ਨੂੰ ਮੁੜ ਕੇ ਲੋਕਾਂ 'ਚ ਜਾਣ ਨੂੰ ਥਾਂ ਨਹੀਂ ਲੱਭਣੀ।
ਸਰਦਾਰ ਕੁਲਬੀਰ ਸਿੰਘ ਜ਼ੀਰਾ, ਉਹਨਾਂ ਨੂੰ congress ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਹਲਕਾ ਉਹਦੇ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਹੈ ਔਰ ਅਸੀਂ ਸਾਰੇ ਗਿੱਲ ਸਾਹਿਬ, ਡੈਨੀ ਜੀ, ਭਲਾਈਪੁਰ ਸਾਹਿਬ, ਭੁੱਲਰ ਸਾਹਿਬ, ਭੁੱਲਰ ਸਾਹਿਬ, ਅਨੂ ਆਪਣੇ ਸੁਖਪਾਲ ਸਿੰਘ, ਰਮਨਜੀਤ ਸਿੰਘ ਜੀ ਸਿੱਕੀ, ਮੈਂ ਅੱਜ ਬਾਕੀ ਹੋਰ ਵੀ ਕਾਂਗਰਸਮੈਨ ਇੱਥੇ ਮੱਥਾ ਟੇਕਣ, ਗੁਰੂ ਦਾ ਆਸ਼ੀਰਵਾਦ ਲੈਣ ਲਈ ਆਏ ਆ ਔਰ ਪਾਰਟੀ ਨੇ ਸਾਡੀ ਨੇ ਯੋਗ ਕੈਂਡੀਡੇਟ ਦਿੱਤਾ ਔਰ ਮੈਨੂੰ ਇਹ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਮੈਂ ਆਪਣੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਲਈ ਅਨੰਦਪੁਰ ਸਾਹਿਬ ਟਿਕਟ ਚਾਹੁੰਦਾ ਸੀ, ਲੇਕਿਨ congress ਪਾਰਟੀ ਦੀ ਹਾਈ ਕਮਾਂਡ ਆ, ਮਰਜ਼ੀ ਉਹਨਾਂ ਦੀ ਹੁੰਦੀ ਆ ਔਰ ਪਹਿਲੇ ਦਿਨ ਤੋਂ ਹੀ ਅਸੀਂ ਜ਼ੀਰਾ ਸਾਹਿਬ ਦਾ ਮੈਂ ਨਾਮ ਪ੍ਰਮੋਟ ਕੀਤਾ ਸਾਰਿਆਂ ਦੇ ਮਰਜ਼ੀ ਨਾਲ ਔਰ ਪਾਰਟੀ ਨੇ ਅਖੀਰਲੇ ਦਿਨ ਵੀ ਮੈਨੂੰ ਬੁਲਾਇਆ, ਬੁਲਾ ਕੇ ਮੈਨੂੰ ਪੁੱਛਿਆ। ਕੱਲ੍ਹ ਦੀ ਗੱਲ ਹੈ, ਕੱਲ੍ਹ ਸਵੇਰੇ ਗਿਆਰਾਂ ਵਜੇ ਮੇਰੀ ਮੀਟਿੰਗ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਲੜ, ਇੰਦਰ ਲੜੇ। ਮੈਂ ਕਿਹਾ ਜੀ ਫਿਰ ਰਾਣੇ ਦੀ ਜ਼ੁਬਾਨ ਨਹੀਂ ਰਹਿਣੀ। ਮਾਲਕ ਕਿਰਪਾ ਕਰੇ, ਇਹ ਵੀ ਮੇਰਾ ਪੁੱਤਰ ਹੈ, ਇਹ ਵੀ ਇੰਦਰ ਹੈ ਔਰ ਅਸੀਂ ਸਾਰੇ ਸਰਦਾਰ ਕੁਲਬੀਰ ਸਿੰਘ ਜ਼ੀਰਾ congress ਪਾਰਟੀ ਲਈ ਤਨਦੇਹੀ ਨਾਲ ਕੰਮ ਕਰਾਂਗੇ। ਦੇਖੋ, ਗੁਰੂ ਚਰਨਾਂ 'ਚ ਆਉਣ ਦਾ ਮਤਲਬ ਕੀ ਹੁੰਦਾ? ਗੁਰੂ ਚਰਨਾਂ 'ਚ ਆਸ਼ੀਰਵਾਦ ਲੈਣ ਲਈ ਆਈਦਾ ਔਰ ਮਾਲਕ ਦਾ ਆਸ਼ੀਰਵਾਦ ਲੈਤਾ ਔਰ ਕੱਲ੍ਹ ਤੋਂ ਜੰਗੀ ਪੱਧਰ ਦੇ ਉੱਤੇ ਅਸੀਂ ਲੜਾਈ ਲੜਾਂਗੇ ਔਰ ਕੁਲਬੀਰ ਸਿੰਘ ਜ਼ੀਰਾ ਨੂੰ ਮਾਲਕ ਕਿਰਪਾ ਕਰੇ। ਕਿਰਪਾ ਕਰਨ ਵਾਲਾ ਮਾਲਕ ਆ, ਝੋਲੀਆਂ ਉਹ ਭਰਦਾ ਤੇ ਮਾਲਕ ਇਸ ਕਾਬਿਲ ਬਣਾਵੇ ਕੁਲਬੀਰ ਸਿੰਘ ਜ਼ੀਰਾ ਨੂੰ ਕਿ ਉਹ ਇੱਕ ਸੈਕੂਲਰ ਪਾਰਟੀ, congress ਪਾਰਟੀ, ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕਰੀਦੀ ਆ, ਡਿਵੈਲਪਮੈਂਟ ਦੀ ਗੱਲ ਕਰੀਦੀ ਆ। ਇਸ ਏਜੰਡੇ ਨੂੰ ਇਹ ਨਹੀਂ ਕਿ ਵੀ ਸਿੱਖਾਂ ਦੀ ਗੱਲ ਨਹੀਂ ਕਰਨੀ, ਸਿੱਖਾਂ ਦੀ ਵੀ ਗੱਲ ਕਰੇਗਾ, ਇਹ ਹਿੰਦੂਆਂ ਦੀ ਵੀ ਗੱਲ ਕਰੇਗਾ, ਮੁਸਲਮਾਨਾਂ ਦੀ ਵੀ ਗੱਲ ਕਰੇਗਾ, ਕ੍ਰਿਸਚਨ ਭਾਈਚਾਰੇ ਦੀ ਵੀ ਗੱਲ ਕਰੇਗਾ, ਸਾਂਝੀ ਵਾਰਤਾ ਦੀ ਗੱਲ ਕਰਾਂਗੇ।
ਦਲਿਤ
ਇਹ ਔਰ ਸਾਰਿਆਂ ਦੀ ਸਾਂਝੀ ਬਾਣੀ, ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਸਾਡੇ ਗੁਰੂ ਨੇ ਕਿਹਾ।
ਦਲਿਤ ਪਰਿਵਾਰਾਂ ਦੀ।
ਉਹ ਸੋਚ ਨੂੰ ਲੈ ਕੇ congress ਪਾਰਟੀ ਅੱਗੇ ਗਈ ਆ। ਜ਼ੀਰਾ ਸਾਹਿਬ ਸਾਡੇ ਕੈਂਡੀਡੇਟ ਆ। ਚਾਹੇ ਸਿੱਖਾਂ ਦੇ ਉੱਤੇ ਅਤਿਆਚਾਰ, ਆਪਾਂ ਜਿੱਦਾਂ ਗੱਲਾਂ ਸੁਣੀ ਦੀਆਂ, ਉਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਮਾਲਕ ਕਿਰਪਾ ਕਰੇ। ਪੰਜਾਬ ਦੀ ਡਿਵੈਲਪਮੈਂਟ ਦੀ ਗੱਲ, ਪੰਜਾਬ ਦੀ ਬੇਰੋਜ਼ਗਾਰੀ ਦੀ ਗੱਲ, ਪੰਜਾਬ ਦੀ ਡਰੱਗ ਦੀ ਗੱਲ, ਇਹ ਸਾਰੇ ਮਸਲੇ ਹੁਣ ਇੱਥੇ ਇੱਕਦਮ ਨਹੀਂ ਦੱਸੇ ਜਾ ਸਕਦੇ। ਤੇ ਇੱਕ ਮਿੰਟ ਵੀਰ, ਇਹ ਸਾਰੀਆਂ ਗੱਲਾਂ ਸਰਦਾਰ ਕੁਲਬੀਰ ਸਿੰਘ ਜ਼ੀਰਾ ਕਰਨਗੇ। ਹੁਣ ਹੁਕਮ ਕਰੋ।
ਰਾਣਾ ਜੀ, ਅਜੇ ਚੋਣ ਪ੍ਰਚਾਰ 'ਚ ਉਤਰਨਾ congress ਪਾਰਟੀ ਨੇ, ਪਰ ਉਸ ਤੋਂ ਪਹਿਲਾਂ ਜਿਹੜੀ ਲੈਂਗੁਏਜ ਸੀਗੀ, ਕਿਉਂਕਿ ਤੁਸੀਂ ਬੜੇ ਸਾਰੇ ਸੁਲਝੇ ਹੋ, ਲੈਂਗੁਏਜ ਬੜੀ ਕੁਝ ਜਿੱਦਾਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਬੜੀ ਗਲਤ ਲੈਵਲ ਦੀ ਬਿਆਨਬਾਜ਼ੀ ਲੈ ਕੇ ਗਏ।
ਮੈਂ
ਨਹੀਂ ਨਹੀਂ, ਤੁਸੀਂ ਨਹੀਂ, ਤੁਸੀਂ ਤੇ ਉਤਰਨਾ ਅਜੇ ਜੀ, ਵਿਰੋਧੀ ਪਾਰਟੀਆਂ ਦੀ ਗੱਲ ਕਰ ਰਹੇ, ਦੂਜੀਆਂ ਪਾਰਟੀਆਂ ਦੀ ਗੱਲ ਕਰ ਰਹੇ, ਤੁਸੀਂ ਮਿਆਰ ਨਾਲ ਗੱਲ ਕਰ
ਉਹ ਮੈਂ ਤਾਂ ਯਾਰ ਹੱਥ ਜੋੜਨ ਵਾਲਾ ਬੰਦਾ, ਕਿਤੇ ਜੜਾ ਲਓ। ਦੂਜੀਆਂ ਪਾਰਟੀਆਂ ਦੇਖੋ, ਗੱਲ ਆ ਗੱਲ ਆ ਅਸੀਂ ਸਾਰਿਆਂ ਦਾ ਸਤਿਕਾਰ ਕਰਾਂਗੇ। ਸਾਡੇ ਲਈ ਸਰਦਾਰ ਵਿਰਸਾ ਸਿੰਘ ਵਲਟੋਹਾ ਆਦਰ ਆਦਰਨੀ ਹੈ। ਭੁੱਲਰ ਸਾਹਿਬ ਜੋ ਕੀਤਾ ਉਹ ਮੈਨੂੰ, ਮੈਂ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਉਹਦਾ ਵੀ ਆਦਰ ਕਰਾਂਗੇ, ਸਾਡਾ ਫਰਜ਼ ਹੈ। ਤੇ
ਸਾਹਮਣੇ ਵੇਖੇ,
ਸਾਹਮਣੇ ਆਏ ਹਾਏ, ਮੈਂ ਤਾਂ ਉਹਦੇ ਨਾਲ ਹੱਥ ਰਲਾਉਣ ਲੱਗ ਪਿਆ।
ਦਾਇਰੇ ਨਹੀਂ, ਦਾਇਰੇ 'ਚ ਰਹਿ ਕੇ।
ਤੇ ਮੈਂ ਨਾ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਵੀ ਸਾਨੂੰ ਕੀ ਹੱਕ ਆ ਵੀ ਟਿੱਪਣੀ ਕਰਨ ਦਾ? ਹਰੇਕ ਨੂੰ ਹੱਕ ਹੈ ਲੜਨ ਦਾ। ਜਦੋਂ ਅਸੀਂ ਹਿੰਦੁਸਤਾਨ ਦਾ ਸੰਵਿਧਾਨ ਹੀ ਮੰਨ ਲਿਆ ਤਾਂ ਫਿਰ ਤਾਂ ਅਸੀਂ ਸਾਰੇ ਬਰਾਬਰ ਹੋ ਗਏ। ਸੰਵਿਧਾਨ ਮੰਨਣਗੇ ਤਾਂ election 'ਚ ਖੜ੍ਹੇ ਹੋਣਗੇ ਨਾ।
ਹਾਂਜੀ।
ਤੇ ਉਹਦੇ ਤੇ ਆਪਾਂ ਹਰੇਕ ਦਾ ਸਤਿਕਾਰ ਕਰਨਾ। ਜਿਹੜੀਆਂ ਮਾੜੀਆਂ ਗੱਲਾਂ, ਉਹ ਮਾੜੀਆਂ ਤਾਂ ਜਨਤਾ ਜਾਣਦੀ ਹੁੰਦੀ ਯਾਰ। ਕੋਈ ਕੋਈ ਰੋਬ ਨਾ, ਕੋਈ ਦਬਕੇ ਨਾ, ਕੋਈ ਕਿਸੇ ਤੇ ਲਾਂਛਨ ਲਾਉਣ ਨਾਲ ਕੋਈ ਵੱਡਾ ਬਣ ਜਾਂਦਾ। ਮੈਂ ਤਾਂ ਯਾਰ ਅੱਜ ਤਾਈਂ ਕਦੇ ਆਹ ਟੀ ਵੀ 'ਤੇ ਵੀ ਆ ਪਹਿਲੀ ਵਾਰ ਕਦੇ ਖੇਤੀ ਖੂਤੀ ਦੀ ਮੈਂ ਗੱਲ ਕਰ ਲਾਂ ਕਰ ਲਾਂ ਰਾਜਨੀਤੀ ਦੀ ਗੱਲ ਬਹੁਤ ਘੱਟ ਕਰਦਾ, ਭਾਸ਼ਣ ਮੈਨੂੰ ਦੇਣਾ ਨਹੀਂ ਆਉਂਦਾ, ਇਹ ਵੀ ਨਹੀਂ ਗੱਲ। ਲੇਕਿਨ ਗੱਲ ਹੈ ਜੀਰਾ ਜੀ ਲਈ ਭਾਸ਼ਣ ਵੀ ਦਊਂਗਾ।
ਠੀਕ ਹੈ,
ਕਿਉਂ ਸਰਦਾਰ ਹਰਮਿੰਦਰ ਸਿੰਘ ਜੀ, ਗਿੱਲ ਸਾਹਿਬ?
ਰਾਣਾ ਜੀ, ਫਿਰਕੂ ਪ੍ਰਸਤ ਜਿਹੜੇ ਲੋਕ ਨੇ, ਜਿਹੜੇ ਇੱਧਰ ਉੱਧਰ ਜਾ ਰਹੇ ਨੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋ? ਜਿਸ ਤਰ੍ਹਾਂ ਤੁਸੀਂ ਕਿਹਾ ਮੈਂ ਆਪਣੇ ਬੇਟੇ ਵਾਸਤੇ ਟਿਕਟ ਮੰਗੀ ਸੀ, ਲੇਕਿਨ ਹੁਣ ਮੈਂ ਦਿਲੋਂ ਜਿਹੜਾ ਵਾ ਜੀਰਾ ਜੀ ਦੇ ਨਾਲ ਆ।
ਅੱਜ ਕੱਲ੍ਹ ਧੂੜਾ ਸਾਹਿਬ ਛੱਡ ਗਏ, ਜਿਵੇਂ ਦਲਬੀਰ ਗੋਲਡੀ ਹੁਣੀ ਛੱਡ ਗਏ ਨੇ ਅੱਜ
ਟਿਕਟ ਨਾ ਮਿਲਣ ਤੇ ਤੇ ਨਾਰਾਜ਼ਗੀ ਜਿਹੜੀ ਚੱਲਦੀ ਰਹਿੰਦੀ ਹੈ।
ਦੇਖੋ, ਮਨ ਨੂੰ ਤਾਂ ਆਉਂਦਾ ਗੱਲ ਆ, ਬੰਦੇ ਦਾ ਬੰਦੇ ਦਾ ਮਨ ਕਰਦਾ ਕਿ ਵੀ ਮੈਂ ਲੜਾਂ, ਮੈਂ ਐਮਪੀ ਬਣਾ।
congress, ਦਲਬੀਰ ਗੋਲਡੀ ਹੁਣੀ ਛੱਡ ਗਏ ਨੇ।
ਜਿੱਤਣਾ ਇੱਕ ਨੇ ਆ, ਚਾਰ ਪੰਜ ਖੜੇ ਆ, ਇੱਕ ਇੱਕ ਸੀਟ ਜਿੱਤਣਾ ਇੱਕ ਨੇ ਆ, ਔਰ ਪਾਰਟੀ ਹਰੇਕ ਨੇ ਇੱਕ ਨੂੰ ਦੇਣੀ ਆ ਸੀਟ, ਕੋਈ ਮਲਾਲ ਨਹੀਂ ਯਾਰ। ਮਾਲਕ ਦਾ ਸ਼ੁਕਰਾ ਸ਼ੁਕਰਾਨਾ ਅਦਾ ਕਰੀਏ ਘਰ 'ਚ ਯਾਰ। ਦੋ ਜੀ ਅਸੀਂ, ਇੱਕ ਮੈਂ congress ਪਾਰਟੀ ਤੋਂ ਆ, ਦੂਜਾ ਆਜ਼ਾਦ ਹੈ। ਹੁਣ ਰੱਬ ਤੋਂ ਮੰਗੀਏ ਤਾਂ ਮੰਗੀਏ ਕੀ ਯਾਰ, ਸਾਰਾ ਕੁਝ ਦੇ ਰਿਹਾ, ਉਹਦਾ ਕੋਟਨ ਕੋਟ ਧੰਨਵਾਦ।
ਉਹ ਜਿਹੜੇ ਸਾਡੇ ਨਵੇਂ ਜਿਨ੍ਹਾਂ ਨੂੰ congress ਪਾਰਟੀ ਵੱਲੋਂ ਉਮੀਦਵਾਰ ਘੋਸ਼ਿਤ ਕੀਤਾ ਗਿਆ ਸਾ ਕੁਲਬੀਰ ਸਿੰਘ ਜੀਰਾ, ਤੇ ਨਾਲ ਨੌ ਦੇ ਨੌ ਹਲਕਿਆਂ ਦੇ ਇੰਚਾਰਜ ਅਸੀਂ ਤੇ ਜ਼ਿਲ੍ਹਾ congress ਕਮੇਟੀ ਦੇ ਪ੍ਰਧਾਨ ਸਾਹਿਬ ਅਤੇ ਅਸੀਂ ਸਾਰੇ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈਣ ਆਏ ਹਾਂ। darbar sahib ਤੋਂ ਹੋ ਕੇ ਅਸੀਂ ਦੁਰਗਿਆਣਾ ਮੰਦਿਰ ਤੇ ਫਿਰ ਰਾਮ ਤੀਰਥ ਜਾਣਾ। ਮੈਂ ਸਮਝਦਾ ਕਿ ਇਹ ਗੁਰੂ ਸਾਹਿਬ ਦੇ ਆਸਰੇ ਨਾਲ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਜਿਹੜਾ ਮੋਰਚਾ ਵਾ, ਅਸੀਂ ਵੱਡੀ ਲੀਡ ਦੇ ਨਾਲ ਅਸੀਂ ਜਿੱਤਾਂਗੇ। ਲੋਕਾਂ ਦਾ ਪਿਆਰ, ਲੋਕਾਂ ਦਾ ਜਿਹੜਾ ਸਤਿਕਾਰ ਹੈ, ਉਹ congress ਪਾਰਟੀ ਦੇ ਸਰਦਾਰ ਕੁਲਬੀਰ ਸਿੰਘ ਜੀਰਾ ਦੇ ਨਾਲ।
ਪਹਿਲੋਂ ਵੱਡੀ ਸਪੋਰਟ ਤੁਹਾਡੀ ਲੋਕਾਂ ਨੇ ਕੀਤੀ, ਇਸ ਵਾਰ ਕੀ ਲੋਕਾਂ ਦੀ ਮਨਸ਼ਾ ਕੀ ਹੈ?
ਲੋਕਾਂ ਦੀ ਬਹੁਤ ਵੱਡੀ ਮਨਸ਼ਾ ਜੀ, ਲੋਕ congress ਨੂੰ ਇਸ ਵਾਰ ਫਿਰ ਵੱਡੀ ਲੀਡ ਨਾਲ ਜਿਤਾਉਣ।
ਭਾਈ ਅੰਮ੍ਰਿਤਪਾਲ ਸਿੰਘ ਵੀ ਉਸੇ ਹਲਕੇ 'ਚ ਖੜੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਹਰ ਇੱਕ ਦਾ ਹੱਕ ਆ election ਲੜਨਾ। ਬਾਕੀ ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਵੇਲੇ congress ਪਾਰਟੀ ਦਾ ਜਿਹੜਾ ਵਾ ਲੋਕਾਂ ਦਾ ਮਨ ਬਣਿਆ, ਆਪ ਨੂੰ ਵੀ ਉਹਨਾਂ ਵੇਖ ਲਿਆ। bjp ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ ਉਹ ਨੰਗਾ ਹੋ ਚੁੱਕਿਆ, ਪੰਜਾਬ ਵਿਰੋਧੀ ਚਿਹਰਾ ਨੰਗਾ ਹੋ ਚੁੱਕਿਆ, ਤੇ ਜਿਹੜੀ ਅਕਾਲੀ ਦਲ ਹੈ ਉਹ ਉਹਨਾਂ ਦੀ ਆਪਸ ਦੇ ਉਹਨਾਂ ਦੇ ਇਸ ਵੇਲੇ ਜਿਹੜਾ ਚਿਪਸ ਨੇ ਸਭ ਤੋਂ ਥੱਲੇ ਉਹਨਾਂ ਦੇ ਨੇ। ਤੇ ਮੈਂ ਸਮਝਦਾ ਕਿ ਜਿਹੜਾ ਆਇਰਕਾ ਸਾਡਾ ਜਿਹੜਾ ਮੁਕਾਬਲਾ ਵਾ ਉਹ ਸਿਰਫ ਅਕਾਲੀ ਦਲ ਨਾਲ, ਹੋਰ ਕਿਸੇ ਨਾਲ ਨਹੀਂ।
ਲੋਕ ਸਭਾ ਖਡੂਰ ਸਾਹਿਬ ਤੋਂ ਉਮੀਦ congress ਦੇ ਉਮੀਦਵਾਰ Kulbir ਸਿੰਘ Zira ਅੱਜ ਪੂਰੇ ਇਲਾਕੇ ਦੇ, ਪੂਰੇ ਹਲਕੇ ਦੇ ਜਿਹੜੇ ਵਿਧਾਇਕ, ਸਾਬਕਾ ਵਿਧਾਇਕ ਔਰ ਕਾਂਗਰਸੀ ਲੀਡਰਸ ਨੇ, ਉਹਨਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ। ਇਹ ਦਰਸਾਇਆ ਹੈ ਕਿ congress ਦੇ ਵਿੱਚ ਆਪਸੀ ਏਕਤਾ ਹੈ, ਸਾਰੀ ਪਾਰਟੀ ਦੇ ਵਿੱਚ ਇਤਫਾਕ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।